ਲੈ ਸੱਜਣੋ, ਪਿੰਡ ਨੀਲੋਵਾਲ ਤੋਂ ਨਾ ਬਾਈ ਗੋਲੂ ਕਹਿੰਦਾ ਅੱਜ ਨਾ ਕੰਮ ਜਮਾ ਸਿਰਾ ਹੀ ਕਰ ਦੇਣਾ। ਮੰਨ ਲਓ ਦੋ ਬੂਰੀਆਂ ਇੱਕ ਮੋਹਰਾ ਚ ਪੈਂਦੀ, ਬਿਲਕੁਲ ਤਾਜੀ ਸੂਈ।
ਪਿਓਰ ਮਿਓਰ।
ਤੇ ਇੱਕ ਨਾ ਤੁਹਾਨੂੰ ਆ ਬੂਰੀ ਮੀਣੀ ਕੱਟੀ ਦਿਖਾ ਦਾਂਗੇ, 5 ਮਹੀਨਿਆਂ ਦੀ ਗੱਭਣ, ਨੀਲੀ ਰਾਵੀ ਦੇ ਟੌਪ ਦੇ ਝੋਟੇ ਤੋਂ ਗੱਭਣ ਆ। ਤੇ ਇੱਕ ਬੂਰੀ ਤਾਜੀ ਸੂਈ ਨਗੀਨਾ ਪੀਸ ਹੀ ਦਿਖਾ ਦਾਂਗੇ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇੱਕ ਖਾਸ ਗੱਲ ਹੋਰ ਦੱਸ ਦੇਣਾ, ਰੇਟ ਬੜਾ ਜਾਇਜ਼ ਜਿਹਾ ਰਹੂਗਾ ਕੱਟੀ ਦਾ, ਬੜਾ ਜਾਇਜ਼ ਜਿਹਾ ਰੇਟ। ਆ ਜਾ ਗੁਰੂ ਉਰਲੇ ਬੰਨੇ। ਹੋਰ ਕਿਵੇਂ ਆ?
ਵਧੀਆ ਜੀ, ਠੀਕ ਠਾਕ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਆ। ਬੜੇ ਤੋਹਫੇ ਲਿਆਂਦੇ ਨੇ ਭਾਲ ਕੇ ਕਿਧਰੋਂ।
ਹਾਂ ਜੀ, ਬਹੁਤ ਜ਼ੋਰ ਨਾਲ ਲਿਆਂਦੇ ਨੇ ਜੀ ਤੋਹਫੇ, ਪੂਰੇ ਜ਼ੋਰ ਲੱਗ ਗਿਆ,
ਠੀਕ ਆ। ਪਿਛਲੇ ਆਪਣੇ ਵੀਡੀਓ 'ਚ ਨੀਲੀ ਰਾਵੀਆਂ ਦਾ ਕੀ ਬਣਿਆ ਫਿਰ?
ਬਹੁਤ ਜ਼ਿਆਦਾ ਮਜ਼ਾ ਆਇਆ ਜੀ।
ਹੋ ਗਈ, ਚੱਕ ਲਓ ਚੱਕ ਲਓ।
ਹਾਂ ਜੀ, ਮਿੰਟੋ ਮਿੰਟੀ ਵਿਕ ਗਿਆ ਜੀ।
ਠੀਕ ਹੈ ਗੱਲ। ਬੋਲ ਨੰਬਰ ਤੇਰਾ।
ਬੰਦੇ ਘਰੇ ਆ ਕੇ ਮੇਰੇ ਰਾਤਾਂ ਕੱਟ ਕੱਟ ਕੇ ਦੁੱਧ ਮਿਣ ਕੇ ਲੈ ਕੇ ਗਏ ਨੇ ਐਨ ਤਸੱਲੀ ਕਰਕੇ।
ਐਨ ਲਗਾਏ ਨੇ ਕੰਡਾ ਲਾ ਲਾ ਕੇ।
ਹਾਂਜੀ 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 ਹਾਂ ਜੀ, ਨਾ ਤਸੱਲੀ ਵਾਲੇ ਨਹੀਂ ਪਸ਼ੂ ਬਾਹਲੇ ਚੰਗੇ ਨੇ।
ਐਤਕੀ ਵੀ ਆਪਾਂ ਹੀ ਤਸੱਲੀ ਕਰਾਉਣੀ ਆ ਭਰਾਵਾਂ ਦੀ। ਠੀਕ ਆ। ਹਾਂ, ਬੋਲ ਨੰਬਰ ਤੇਰਾ।
ਪਹਿਲਾਂ ਮੈਂ ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਆਪਣੇ ਸਾਰੇ ਭਰਾਵਾਂ ਦਾ ਆਪਦੇ ਵੱਲੋਂ ਤਾਂ ਧੰਨਵਾਦ ਕਰਦਾ ਜੀ।
ਹਾਂਜੀ।
ਨਾਮ ਗੁਰਜੀਤ ਸਿੰਘ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। 95924 61841, ਸੁਨਾਮ ਦੇ ਬਿਲਕੁਲ ਲਾਗੇ ਜੀ, 5 ਕਿਲੋਮੀਟਰ।
95924 61841।
61841 ਜੀ।
ਲੈ ਭਰਾ ਹੋਰੇ ਨੇ ਬੇਚੈਨ। ਤੇ ਗੈਰੀ ਕੱਟੀ ਦੇ ਨਾ ਪਹਿਲਾਂ ਤਾਂ ਯਾਰ ਫੇਸ ਤੇ ਕੈਮਰਾ ਮਾਰਦੇ, ਨਾਲ ਆ ਗਿਆ ਮੇਲ ਕਾਫ, ਜਮਾ ਪਿਓਰ ਬੂਰਾ।
ਕੱਟਾ ਜੀ।
ਤੇ ਹੁਣ ਮਾਰਦੀ ਕੱਟੀ ਦੇ ਥਣ ਲੇਵੇ ਤੇ ਕੈਮਰਾ। ਬੂਰੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਯਾਰ ਇਦਾਂ ਦਾ ਥਣ ਲੇਵਾ, ਇੰਨਾ ਕਮਾਲ ਦਾ ਥਣ ਲੇਵਾ ਨਹੀਂ ਦੇਖਿਆ ਕਦੇ।
ਗੁਰੀ ਵੀਰੇ ਤਿਲ ਦਿਖਾ ਦੇ ਨਾਲੇ ਕੱਟੀ ਦਾ ਆਰਡਰ ਦੇ।
ਤਿਲ ਤਾਂ ਇਹਦੀ ਬਾਡੀ ਤੇ ਐ ਨੇ ਜਿਵੇਂ ਅਸਮਾਨ 'ਚ ਤਾਰੇ ਹੁੰਦੇ ਨੇ ਨਾ।
ਥਾਣ ਦੇਖੋ ਕੈਸਾ ਲੱਗਿਆ ਝੋਟੀ ਨੂੰ।
ਤੋਰ ਗੋਲੂ ਖੋਲ ਕੇ। ਸੂਆ ਕਿਹੜਾ ਸੂੰਦੀ ਐ?
ਦੂਸਰਾ ਹੀ ਸੂਆ,
ਸੂਆ ਦੂਜਾ। ਥਣ ਲੇਵੇ ਦੀ ਬਾਹਲੀ ਸਾਫ ਆ, ਨਜਾਇਜ਼ ਸਾਫ ਆਸਲ। ਗੋਲੂ ਆਪਣਾ ਗਰੀ ਇੱਥੇ ਮਾਰਦੇ ਗਾਂਹ ਵਾਲੇ ਬੰਨੇ ਆਰਡਰ ਦੇ ਕੈਮਰਾ ਯਾਰ, ਨਸਾਂ ਨੁਸਾਂ ਕਰਾ ਦੇ ਚੈੱਕ। ਉਹ ਤੁਰਦੀ ਵੀ ਐ ਆ ਜਮੀ ਮੜਕਣ ਵਾਲੀ ਕਹਿ ਲਈ ਹੈ ਨਾ। ਲਿਆ ਲਿਆ ਲਿਆ।
ਚੱਡੇ ਦੇ ਉੱਤੇ ਫੁਲਕਾਰੀ ਵਾਂਗੂ ਨਾੜਾਂ ਨੂੜਾਂ ਬਹੁਤ ਸਿਰੇ ਦੀਆਂ ਨੇ ਜੀ।
ਠੀਕ ਆ ਗੱਲ।
ਹਟ ਜਾ ਪੁੱਤ, ਹੌਲੀ ਬੱਚਾ, ਉਰੀ ਆ, ਉਰੀ ਆ ਬੱਚਾ।
ਆਸਲ ਆਸਲ ਆ ਗਈ, ਪੂਰੀ ਆਸਲ ਕੱਟੀ ਆ ਗਈ। ਘੁਮਾ ਦੇ ਗੋਲੂ ਇੱਥੋਂ, ਕੇਰਾਂ ਹੋਰ ਘੁਮਾ ਦੇ ਪਰਲੇ ਬੰਨੇ। ਲੈ ਚੱਲ ਲੈ ਚੱਲ ਲੈ ਚੱਲ, ਕੇਰਾਂ ਹੋਰ ਘੁਮਾ ਦੇ।
ਗੁਰੀ ਵੀਰੇ 2-3 ਕਿਲੋ ਬੋਲਾ ਕੱਢ ਕੇ ਦੋ ਟਾਈਮ ਬੱਚੇ ਨੂੰ ਪਿਲਾਇਆ ਹਲ ਤਾਂ ਮੈਂ।
ਠੀਕ ਆ ਗੱਲ।
ਹਾਂ
ਤੇ ਥਣ ਥੁਣ ਤਾਂ ਬਾਹਲਾ ਅਸਲ ਲੱਗਿਆ। ਲੇਵਾ ਮੈਂ ਤੁਹਾਨੂੰ ਇਹ ਕਹੂੰਗਾ ਬਾਹਲਾ ਫਿਟਿੰਗ ਵਾਲਾ ਲੇਵਾ, ਨਜਾਇਜ਼ ਫਿਟਿੰਗ ਵਾਲਾ। ਆ ਜਾ ਗੋਲੂ ਉਰਲੇ ਬੰਨੇ ਲਿਆ, ਐ ਨੂੰ ਘੁਮਾ ਲਾ ਉੱਥੋਂ ਜੀ।
ਉਹ ਆ ਆ ਤੀ ਆ ਤੀ ਆ ਤੀ ਬੱਚਾ ਆ ਆ ਜਾ ਆ ਜਾ, ਬਹੁਤ ਹੇਜ ਕਰਦੀਆਂ ਨੇ।
ਲਿਆ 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 ਆ ਲਿਆ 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 ਲਿਆ। ਤੇ ਆ ਜਾ ਆ ਜਾ, ਬੱਚੇ ਤੇ ਮਰਵਾ ਦੇ ਕੈਮਰਾ। ਕੇਰਾਂ ਬੱਚੇ ਤੇ ਲਾ ਕੇ ਹੋਰ ਘੁਮਾ ਦੇ ਕੇਰਾਂ ਇੱਥੋਂ, ਘੁਮਾ ਦੇ ਘੁਮਾ ਦੇ।
ਆ ਜਾ, ਉਰੀ ਆ, ਉਰੀ ਆ।
ਕਿਸੇ ਸੱਜਣ ਨੇ ਨਾ ਮੈਨੂੰ ਪਤਾ ਆਨਲਾਈਨ ਮੰਗਾਉਣੀ ਹੁੰਦੀ ਆ, ਤਸੱਲੀ ਹਰੇਕ ਪੱਖ ਤੋਂ। ਸਿੰਗ ਜਮਾ ਬੰਦ। ਸੂਆ ਕਿੰਨੇ ਦਿਨ ਦਾ ਹੋ ਗਿਆ ਗੋਲੂ?
ਸੂਆ ਵੀਰੇ ਕੱਲ ਸੂਆ, ਕੱਲ ਦੀ ਸੂਈ ਹੈ ਜੀ।
ਕੱਲ ਦੀ। ਕਿੰਨੇ ਦੁੱਧ ਦੀ ਰਿਪੋਰਟ ਆ ਪਹਿਲਣ ਦੀ?
ਦੇਖੋ ਜੀ, ਪਹਿਲਾਂ ਦੇ ਮਾਲਕਾਂ ਤਾਂ ਮੈਨੂੰ 13 ਕਿਲੋ ਕਹਿ ਕੇ ਦਿੱਤਾਗਾ, ਐਵੇਂ ਮੈਂ 18 17 ਕਹੀ ਜਾਵਾਂ, ਉਹ ਗੱਲ ਤਾਂ ਵਜਨ ਵਾਲੀ ਗੱਲ ਕਰਨੀ ਚਾਹੀਦੀ, ਕੋਈ ਫਾਇਦਾ ਨਹੀਂ ਹੈਗਾ ਜੀ।
ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ। ਇਹ ਮੰਨ ਲਓ ਵੀ ਐਤਕੀ ਦੇ ਦੂ 15 ਕਿਲੋ।
ਹਾਂਜੀ ਹਾਂ ਜੀ, ਆਰਾਮ ਨਾਲ।
ਆ ਲੈ ਆ ਲਿਆ, ਬੱਚੇ ਤੇ ਲਿਆ, ਪਰੇਸ਼ਾਨ ਨਾ ਕਰ।
ਆ ਜਾ, ਇੱਧਰ ਆ ਬੱਚਾ ਪੁੱਤ, ਆ ਜਾ।
ਇਹ ਲੈ ਆ ਲਿਆ, ਇੱਥੇ ਲਿਆ, ਥੋੜਾ ਜਿਹਾ ਡਰਦੀ ਆ।
ਆ ਤੀ ਨਾ ਹੇਜੀ ਬਹੁਤ ਕਰਦੀ ਬੱਚੇ।
ਤੇ ਦੁੱਧ ਬਾਈ ਕਹਿੰਦਾ ਨਾ ਐਤਕੀ 15 ਕਿਲੋ ਦੇ ਦੂ। ਗਰੀ ਬਾਡੀ ਤੇ ਨਾ ਨਸਾਂ ਕਰਾ ਦੀ ਚੈੱਕ, ਜਿੱਦਾਂ ਬਾਡੀ ਤੇ ਤਿਲ ਨੇ ਉਦਾਂ ਦੀ ਨਸਾਂ ਲੱਗੀਆਂ ਨੇ ਬਾਡੀ ਤੇ। ਤੇ ਇੱਥੋਂ ਮਾਰਦੀ ਹੁਣ ਲੇਵੇ ਤੇ ਕੈਮਰਾ। ਇਹ ਇੱਥੋਂ ਥਣ ਐਨ ਆ ਗਿਆ ਜਿਵੇਂ ਮੁੱਠੀ ਵਾਲਾ ਅਸਲ ਥਣ ਆ ਗਿਆ, ਉਹ ਚੀਜ਼ ਨਹੀਂ ਹੈਗੀ ਨਾ।
ਬਾਲਾ ਟਾਪ ਦਾ ਥਾਣਾ ਜੀ, ਨਾ ਫਰਸ਼ ਤੇ ਥੱਲੇ ਆਉਣ ਵਾਲਾ ਥਾਣਾ ਹੈਗਾ। ਚਵਾਈ ਗੁਰੀ ਵੀਰੇ ਜਮੀ ਪੋਕੀ, 5 ਸਾਲਾਂ ਦਾ ਜਵਾਕ ਚੋਈ ਜਾਊਗਾ।
ਇਹ ਹੁਣ ਗਰੀ ਉਰਲੇ ਬੰਨਿਓ ਦਿਖਾ ਦੀ, ਗਾਂਹ ਵਾਲੇ ਬੰਨਿਓ ਆਰਡਰ। ਅਗਲੇ ਥਣ ਤੋਂ ਗਿੱਠ ਵਾਂਗੂ ਅੱਗੇ ਆ ਗਿਆ, ਗਾੜੀ ਗੂੜੀ ਚੰਗੀ ਹੋਊਗੀ ਝੋਟੀ ਦੀ।
ਬਹੁਤ ਹੀ ਬਹੁਤ ਟੌਪ ਦੀ ਹੈ।
ਇੱਥੋਂ ਫੇਸ ਤੇ ਮਾਰ ਕੈਮਰਾ।
ਲੈ ਗੋਲੂ, ਰੁਪਏ ਕਿੰਨੇ ਲਵਾਂਗੇ ਇਹਦੇ ਜਮੇ?
ਬਾਹਲੀ ਚੰਗੀ ਹੈ ਜੀ, ਦੇਖੋ ਤਿਲਾਂ ਤੋਲਾਂ ਵਾਲੀ, ਕਿਤੇ ਕੋਈ ਬੈਟਨੈਸ ਨਹੀਂ ਹੈਗੀ, ਜਮਾ ਐਨ ਪਿਓਰ ਹੈਗੀ ਜਮਾ।
ਹਾਂ, ਜਮਾ ਪਿਓਰ ਬੂਰੀ ਆ ਨਾ।
ਗੁਰੀ ਵੀਰੇ ਦੇਖੋ, ਆਪਾਂ ਭਾਅ ਨਹੀਂ ਕਰਨਾ ਹੈਗਾ ਲੋਕਾਂ ਵਾਂਗੂ ਵੀ 2 ਲੱਖ 80 90 ਮੰਗੀ ਜਾਈਏ।
ਹਾਂਜੀ,
ਮੁੱਲ ਜੇ ਤੁਸੀਂ ਇੱਥੋਂ 1.60 ਕਰਾ ਲਓ, 1,55,000 ਦੀ ਝੋਟੀ ਦੇ ਦਾਂਗੇ ਆਪਾਂ।
1.55 ਦੀ ਬਾਈ ਕਹਿੰਦਾ ਦੇਵਾਂਗੇ। ਇੱਕ ਬਾਈ ਦੀ ਖਾਸ ਗੱਲ ਲੱਗੀ, ਨਾ ਤਾਂ ਇਹਦੇ ਮੱਥੇ 'ਚ ਫੁੱਲ ਆ ਕੋਈ, ਨਾ ਕਿਤੋਂ ਪੈਰ, ਕਿਤੋਂ ਵੀ ਨਹੀਂ ਹੈਗਾ, ਇੱਕ ਰੰਗੀ ਬੂਰੀ ਆ ਗਈ ਹੈ ਨਾ, ਜਮਾ ਅਸਲ ਆ ਤੇਲੀਆ ਬੂਰੀ ਆ ਗਈ।
ਕੁਛ ਨਹੀਂ ਹੈਗਾ ਜੀ ਕਿਤੇ, ਜਮਾ ਰੀਜਨਲ ਹੈ ਜੀ। ਹਾਂਜੀ, ਜਮਾ ਜੀ ਇੱਕ ਰੰਗੀ ਤੇਲੀਆ ਬੂਰੀ ਹੈ ਜੀ ਜਮਾ ਸੌਂਕ ਨੂੰ।
ਤੇ ਭਰਾਵਾਂ ਨੂੰ ਖਾਸ ਬੇਨਤੀ ਕਰੂੰਗਾ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਝੋਟੀ ਤੁਹਾਨੂੰ ਕਮਾਲ ਦੀ ਲੱਗੀ ਹੈ ਨਾ।
ਹਾਂਜੀ, ਆਰਡਰ ਤਾਂ ਵੀਰੇ ਕੱਲ ਦੇਖਦਾ ਨਾ ਜੀ ਤੂੰ, ਹਾਲ ਤਾਂ ਮੈਂ ਬੱਚਾ ਜਗਾ ਕੇ ਕੁਛ ਚੋਤੀ ਸੀਗੀ, ਐਂ ਪਈ ਸੀਗੀ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ।
ਹਾਂ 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 ਹਾਂ।
ਇਹ ਇੱਥੋਂ ਮਾਰ ਦੀ ਗਰੀ ਕੈਮਰਾ, ਇੱਥੋਂ ਮਾਰਦੀ ਇਹਦਾ। ਇਹ ਆਰਡਰ 'ਚ ਤੁਹਾਨੂੰ ਦੱਸ ਦੇਣਾ, ਮਸਟੈਟਸ ਨਹੀਂ ਆਊਗੀ ਕਦੇ ਵੀ ਸਾਰੀ ਉਮਰ।
ਤੁਸੀਂ ਇੱਕ ਚੀਜ਼ ਹੋਰ ਦੇਖੋ ਜੀ, ਕੱਲ ਦੀ ਝੋਟੀ ਸੂਈ ਹੋਈ ਹੈ, ਚਾਰੂ ਇੰਨੀਆਂ ਕੱਖ ਕੰਡੇ ਨੂੰ ਦੇਖੋ ਸਾਹ ਨਹੀਂ ਮੈਸਾਂ ਕੱਖ ਨਹੀਂ ਚੱਕਦੀਆਂ ਹੈਗੀਆਂ ਸੂ ਕੇ, ਐਨ ਜਿੰਨਾ ਮਰਜ਼ੀ ਖੁਰਾਕ ਪਾ ਦੇ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇਣੀ ਆ ਫਿਕਸ ਜੀ ਦੇਣੀ ਆ 1.55 ਦੀ, ਕੋਈ ਛੋਟ ਛੂਟ ਵਾਲਾ ਕੰਮ ਹੀ ਆ।
ਹਾਂਜੀ, ਬਸ ਮਾਨ ਤਾਨ ਤਾਂ ਕਰਿਆ ਬੰਦੇ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਤੇ ਹੁਣ ਮਾਰਦੇ ਕਰੀ ਆ ਮੀਣੀ ਤੇ ਇਹਦਾ ਇੱਕ ਸਿੰਗ ਤਾਂ ਫੁੱਲ ਹਲਦਾ, ਇੱਕ ਹਲਦਾ ਥੋੜਾ ਜਿਹਾ ਘੱਟ, ਹਲਦੇ ਦੋਨੇ ਨੇ ਹਨਾ।
ਹਾਂਜੀ ਹਾਂਜੀ, ਆਹ ਥੋੜਾ ਜਿਹਾ ਘੱਟ ਹਲਦਾ ਜੀ, ਆਹ ਥੋੜਾ ਜ਼ਿਆਦਾ ਹਲਦਾ ਜੀ।
ਆ ਬਾਡੀ ਬੂਡੀ ਕਰਾ ਕਰੀ ਚੱਕੋ ਦੁੱਗ ਦੇ।
ਦੋ ਦੰਦ ਆ ਵੀਰੇ, ਦੋ ਦੰਦ ਬਰਾਬਰ ਨਹੀਂ ਕਰੇ ਹਲੇ ਨੇ ਦੁੱਗ ਦੇ ਜੀ। ਹਾਂ ਜੀ, ਬਾਹਲੀ ਸਾਂਭੀ ਜੀ।
ਠੀਕ ਆ, ਸਾਮੀ ਸੂਮੀ ਵਾਲੇ ਸ਼ੌਂਕ ਨਾਲ ਹਨਾ।
ਹਾਂ, ਘਰੇ ਤਿਆਰ ਕਰੀ ਹੋਈ ਆਪਣੀ, ਆਪਣੇ ਕੱਟੇ ਤੋਂ ਜੀ ਗੱਬਣ।
ਇਹਦਾ ਤੇਰੀ ਮੈਂ ਕਹਿੰਦਾ ਘਰੀ ਤਿਆਰ ਕਰੀ ਹੋਈ ਆ ਗੱਬਣ। ਇਹ ਤੇਰੇ ਵਾਲੇ ਕੱਟੇ ਤੂੰ ਆ? ਠੀਕ ਆ, ਹਾਂ ਬਾਈ ਵਾਲੇ ਕੱਟੇ ਤੋਂ ਗੱਬਣ ਆ। ਉਹ ਜ਼ੋਰ ਜੂਰ ਇੱਥੋਂ।
ਇੱਧਰ ਮੂਰੀ ਅੱਜ ਪਾਈ ਹੈ ਜੀ ਇਹਦੇ ਤਾਂ।
ਠੀਕ ਆ ਗੱਲ। ਐ ਨੂੰ ਲੈ ਚੱਲ, ਇੱਧਰਲੇ ਬੰਨੇ ਘੁਮਾ ਦੇ, ਕੋਈ ਨਹੀਂ। ਇੱਥੋਂ ਮਾਰ ਦੀ ਗਰੀ ਕੈਮਰਾ ਵਾ। ਬਾਡੀ ਬੂਡੀ ਬੂਰੀ ਤਾਂ ਮਿਲ ਜੂ ਤੁਹਾਨੂੰ, ਬੂਰੀ ਮੀਣੀ ਬਾਹਲੀ ਘੱਟ ਮਿਲਦੀ ਆ ਜੇ ਗੱਲ ਕਰ ਲਈਏ। ਇਹ ਲਿਆ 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 ਲਿਆ, ਥੋੜਾ ਲੈ ਚੱਲ, ਲੈ ਚੱਲ ਕਿੱਲੇ ਤੇ ਲੈ ਚੱਲ, ਕੋਈ ਗੱਲ ਨਹੀਂ।
ਆਇਆ ਆਇਆ, ਬਹੁਤ ਅਕਲ ਕਰਨੀ ਕਰਦੀ ਜੀ ਇਹਦੀ ਤਾਂ।
ਇੱਥੋਂ ਮਾਰ ਦੀ ਗਰੀ ਕੈਮਰਾ ਓਏ। ਅਸਲ ਆ, ਅਸਲ ਤੋਹਫਾ ਪੀਸ। ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਕੋਲੂ?
5 ਮਹੀਨੇ ਦੀ ਜੀ, ਚੈੱਕ ਕਰਾ ਕੇ ਥਣਾਂ 'ਚ ਵੀ ਚੇਪਾ ਬਣਾਉਣ ਲੱਗ ਆ ਰਹਿਣ ਲੱਗ ਰਹੀ
5 ਮਹੀਨਿਆਂ ਦੀ ਚੈੱਕ ਪਾਸ। ਠੀਕ ਆ ਗੱਲ। ਆ 5 ਮਹੀਨਿਆਂ ਦੀ ਚੈੱਕ ਪਾਸ ਆ ਗਈ। ਥਣ ਥੁਣ ਕਰਾ ਦੀ ਗਰੀ ਥੱਲਿਓਂ ਚੈੱਕ ਓਏ। ਸਿਸਟਮ ਕੈਸਾ ਲੱਗਾ, ਐਂ ਲੱਗਿਆ ਕੱਲਾ ਕੱਲਾ, ਕੱਦ ਵੀ ਫੁੱਲ ਕਰ ਜੂ ਤੇ ਪਿਓਰ ਆ ਗਈ ਬੂਰੀ ਮੀਣੀ ਕਹਿ ਦਈਏ।
ਗੁਰੀ ਵੀਰੇ। ਕੱਦ ਜਿਹੜੀਆਂ ਆਹ ਚੀਜ਼ਾਂ ਨੇ ਨਾ, ਇਹ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ।
ਹਾਂ, ਹੋਈ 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 ਸਾਈਡ ਨੂੰ, ਇਹ ਇੱਥੋਂ ਮਾਰ ਦੀ ਗਰੀ।
ਦੇਖੀ
ਇਹ ਬੂਰੀ ਮੀਣੀ 5 ਮਹੀਨਿਆਂ ਦੀ ਚੈੱਕ ਪਾਸ ਆ ਨੀਲੀ ਰਾਵੀ ਤੋਂ।
ਆਹ ਦੇਖੋ ਪੁੜੇ ਪਾੜਾਂ ਦੀ ਬਾਹਲੀ ਜ਼ਿਆਦਾ ਟੌਪ ਆਈ। ਆਹ ਦੇਖੀ ਮਾਰੀ ਬਈ ਕੈਮਰਾ, ਥਾਣ ਦੇਖ ਕਿੰਨੇ ਟੌਪ ਦੇ ਨੇ।
ਹਾਂ, ਇਹ ਤਾਂ ਕਰਾਤੀ ਤਸੱਲੀ, ਕਰਾਤੀ ਤਸੱਲੀ। ਹੋ ਜਾ ਸਾਈਡ ਨੂੰ, ਇੱਥੋਂ ਦਿਖਾ ਦੇ ਐਨ ਗਰੀ ਟਿਕਾ ਕੇ। ਕਿੰਨੇ ਪੈਸੇ ਗੋਲੂ ਇਹਦੇ ਅੱਜ?
ਗੁਰੀ ਵੀਰੇ ਮੁੱਲ ਤਾਂ ਇਹਦਾ ਆਪਾਂ 1,30,000 ਰੁਪਏ ਕਰਦੇ ਆ, ਬਸ ਮਾਨ ਤਾਨ ਕਰਦਾ ਕੋਈ ਮਾਨ ਤਾਨ ਕਰਦਾ ਕਰ ਦਾਂਗੇ ਜੀ, ਛੋਟ ਛੱਪਾ ਕਰ
ਕਿੰਨੇ ਹੀ ਦੇਵਾਂਗੇ ਯਾਰ, ਜੇਬ 'ਚ ਪਾਉਣ ਵਾਲਾ ਕੰਮ ਜਿਵੇਂ ਹੈ ਕਰਦਾ ਏ ਖੁੱਲਾ ਮਾਨ ਤਾਨ ਛੋਟ ਛੱਪਾ। ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ ਜੋੜੇ ਹੀ ਬੂਰੀਆਂ ਦਾ,
5 ਆਫਰ ਕਰ ਦਾਂਗੇ ਦੋਨਾਂ ਚੋਂ, ਛੱਡ ਦਾਂਗੇ 5000।
5000 ਛੱਡ ਦਾਂਗੇ ਜੋੜੇ 'ਚੋਂ। ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ, ਪਹਿਲਾਂ ਬੱਚੇ ਤੇ ਮਾਰਦੇ ਕੈਮਰਾ। ਕਿੰਨੇ ਦਿਨ ਦਾ ਸੂਆ?
3 ਦਿਨਾਂ ਦੀ ਸੂਈ ਹੈ ਜੀ, ਦੇਖੋ ਤੁਸੀਂ ਜਮਾ ਤਾਜੀ।
ਕੱਟੀ ਆ ਨਾਲ ਆ, ਦੰਦ ਦਿਖਾਈ ਪੱਟ ਕੇ।
ਹਾਂ ਜੀ, ਕੱਟੀ ਹੈ ਜੀ ਨਾਲ ਇਹਦੇ।
ਇਹ ਮਾਰਦੇ ਕਰੀ ਕੈਮਰਾ।
ਆਹ ਦੇਖ ਲੈ,
3 ਦਿਨ ਦੀ ਸੂਈ,
ਆਹ ਦੇਖ ਤਾਂ ਨਾੜੂ ਹੈ ਜੀ ਵੀ, ਆ ਮੈਂ ਲਾ ਗਈ ਗਿੱਲਾ ਪਿਆ ਲੈ।
ਠੀਕ ਆ, 3 ਦਿਨਾਂ ਦੀ ਸੂਈ, ਮਗਰ ਕੱਟੀ। ਤੇ ਤੋਰ ਦੇ ਖੋਲ ਕੇ, ਥੋੜਾ ਜਿਹਾ ਡਰਦੀ ਆ, ਕੱਦ ਬਹੁਤ ਆ ਤੇ ਲੰਬੀ ਲੰਬੀ ਬਹੁਤ ਆ ਝੋਟੀ, ਜੈਡ ਬਲੈਕ ਆ ਗਈ ਸਾਰੀ।
ਬਹੁਤ ਜ਼ਿਆਦਾ ਵੱਡੀ ਝੋਟੀ, ਪੂਛ ਚ ਵੀ ਨਹੀਂ ਗੁਰੀ ਵੀਰੇ ਵਾਲ ਚਿੱਟਾ ਹੈਗਾ ਝੋਟੀ ਦੇ ਇਹਦੇ।
ਆ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਇੱਧਰਲੇ ਬੰਨੀ ਟਰਾਲੀ ਕਨੀ ਲੈ ਚੱਲ। ਜੈਡ ਬਲੈਕ ਆ ਗਈ, ਬਾਡੀ ਬੂਡੀ ਬਾਹਲੀ ਅਸਲਾ। ਕਿੰਨੀ ਬੋਲੀ ਆ ਗੁਰੂ ਅੱਜ
ਇਹ ਥੱਲੇ 9-10 ਕਿਲੋ ਤਿਆਰ ਆਈ, 3 ਦਿਨਾਂ ਦੀ ਸੂਈ ਅੱਜ।
ਹੈਗਾ?
ਹਾਂ, ਮਿਣ ਕੇ ਦੇ ਦਾਂਗੇ ਇੰਨਾ ਤਾਂ ਕੋਈ ਚੱਕਰ।
ਉਹ ਬੂਰੀ ਕੋਲੇ ਕਿੰਨਾ ਦੀ, ਇੱਕ ਨੰਬਰ ਵਾਲੀ ਕੋਲੇ?
ਬੂਰੀ ਕੋਲੇ ਵੀ ਇੰਨਾ ਜੀ,
ਆ ਉਹਦਾ ਆਪਾਂ ਭੁੱਲ ਗਏ ਨਾ ਪੁੱਛਣਾ।
ਹਾਂ ਜੀ ਹਾਂ, ਬੂਰੀ ਕੋਲ ਤਾਂ
ਹਾਂ, ਬੂਰੀ ਕੋਲ ਵੀ 9-10 ਕਿਲੋ ਬੌਲੀ ਆ ਤੇ ਆਹ ਝੋਟੀ ਕੋਲ ਵੀ ਬਾਈ ਕਹਿੰਦਾ 3 ਦਿਨਾਂ ਦੀ ਸੂਈ ਕੋਲੇ 9 ਤੋਂ 10 ਕਿਲੋ ਹਾਜ਼ਰ।
ਚਵਾਈ ਇੱਕ ਨੰਬਰ ਆਈ ਦੋਨਾਂ ਝੋਟੀਆਂ ਦੀ
ਚਵਾਈ ਤੇ ਦਾ ਥਾਣੀ ਦੱਸਦਾ ਵੀ ਬਿਲਕੁਲ ਪੋਲੀ ਚਵਾਈ ਦੀ ਆ।
ਜਮਾ। ਹਾਂ ਜੀ ਹਾਂ, ਉਰੀ ਆ ਪੁੱਤ, ਬੱਚਾ ਹੀ ਬਹੁਤ ਹੇਜ ਕਰਦੀਆਂ ਨੇ।
ਇਹ ਇੱਥੋਂ ਮਾਰਦੇ ਕੈਮਰਾ, ਘੁਮਾ ਦੇ ਬਾਈ ਕੇਰਾਂ ਹੋਰ। ਕਿੰਨੇ ਦੁੱਧ ਦੀ ਰਿਪੋਰਟ ਆ ਗੋਲੂ?
ਬਾਡੀ ਦੇਖ ਗੁਰੀ ਵੀਰੇ, ਇਹ ਵੀ ਬਈ ਮਾਲਕ ਕਹਿੰਦੇ ਪਹਿਲੇ ਸੂਏ 13 ਕਿਲੋ ਦੁੱਧ ਚੋਇਆ ਗਾ ਸੀ ਨੇ।
ਠੀਕ ਆ ਗੱਲ।
ਹਾਂਜੀ,
ਤੇ ਬਾਕੀ ਕਹੂੰਗਾ ਭਰਾਵਾਂ ਦੀ ਜੱਜਮੈਂਟ ਆ ਨਾ।
ਦੁੱਧ ਤਾਂ ਵੀਰੇ ਸੇਵਾ ਦਾ ਗਾ ਜੀ, ਇੰਨਾ ਕੁਛ ਮਰਜ਼ੀ ਪਾਈ ਜਾਣਗੇ ਉਨੀ ਕੱਢ ਲੈਣਗੇ।
ਠੀਕ ਆ ਗੱਲ। ਇਹ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਮਾਰਦੀ ਗੈਰੀ ਕੈਮਰਾ ਨਾ।
ਤੁਹਾਡੇ ਸਮਾਨ ਤੋਂ ਹੀ ਡਰੀ ਜਾਂਦੀਆਂ ਨੇ।
ਲੈ ਚੱਲ ਲੈ ਚੱਲ, ਬੰਦ ਹੀ ਕੋਈ ਨਹੀਂ, ਘੁਮਾ ਕੇ।
ਆ ਜਾ ਪੁੱਤ, ਆ ਜਾ, ਆ ਜਾ।
ਕਿੰਨੇ ਪੈਸੇ ਗੋਲੂ ਇਹਦੇ ਅੱਜ ਬਾਈ?
ਵੀਰੇ ਇਹਦਾ ਮੁੱਲ ਤਾਂ ਕਰਦੇ ਆਪਾਂ 1,55,000 ਰੁਪਿਆ।
ਕਿੰਨੇ ਹੀ ਦੇ ਦਾਂਗੇ?
ਇਹਦਾ ਗੁਰੀ ਵੀਰੇ ਜਮੇ ਆਪਾਂ ਫਿਕਸ ਰੇਟ ਲਵਾਂਗੇ ਇਹਦਾ 1,45,000 ਰੁਪਿਆ।
ਠੀਕ ਆ ਗੱਲ। ਕੱਦ ਦਾ ਆਈਡੀਆ ਕਰਾ ਦੇ ਨਾਲ ਖੜ ਕੇ।
ਹਾਂ, ਪਰ ਆ ਦੇਖੀ ਵੀਰੇ ਜਮੇ ਜੈਡ ਬਲੈਕ, ਇੱਕ ਮਿੰਟ ਦੇਖੇ ਤੂੰ ਹਾਈਟ ਦੇਖ ਲੈ ਵੀਰੇ।
ਕੱਦ ਆ ਗਿਆ ਫੁੱਲ ਵੱਡਾ। ਇਹ ਇੱਥੋਂ ਇਹਦੀ ਹਾਈਟ ਦਾ ਆਈਡੀਆ ਕਰਾ ਦੇ।
ਹਾਂ ਜੀ, ਹਾਲੇ ਵੀਰੇ ਸੂਈ ਤਾਜ਼ੀਆਂ ਕਰਕੇ ਨਾ ਜਦੋਂ ਪ੍ਰੋਪਰ ਦੁੱਧ ਤੇ ਆ ਗਈਆਂ ਉਦੋਂ ਦੇਖੀ ਤੁਸੀਂ ਗੱਲਾਂ ਹੋਰ ਹੋ ਜਾਣਗੀਆਂ।
ਕੱਦ ਵੀ ਫੁੱਲ ਆ ਤੇ ਲੇਵਾ ਵੀ ਸੋਹਣਾ ਰੱਖਦੀ ਆ। ਇੱਥੋਂ ਮਾਰਦੀ ਗੈਰੀ ਕੈਮਰਾ। ਥਣ ਲੇਵੇ ਦੀ ਬਾਹਲੀ ਸਾਫ ਆ। ਇਹ ਬਾਈ ਕਹਿੰਦਾ 1.45 ਦੀ।
ਹਾਂਜੀ,
ਤਾਂ ਗੋਲੂ ਹੋ ਜਾ ਸਾਈਡ ਨੂੰ। ਮੀਣੀ ਦਾ 1.30 ਡਿਮਾਂਡ ਆ ਤੇ ਆ ਝੋਟੀ ਬਾਈ ਕਹਿੰਦਾ ਹੋਊਗੀ 1,55,000 ਦੀ। ਤਿੰਨ ਨਾ ਤੁਹਾਨੂੰ ਮੰਨ ਲਓ ਤੋਹਫੇ ਦਿਖਾਤੇ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਦੰਦ ਦਿਖਾਉਣੇ ਇਹਦਾ, ਚਵਾਈ ਦਿਖਾ ਜੀ ਵੀਰੇ।
ਹਾਂ, ਚਵਾਈ ਬੱਚੇ ਲਾ ਦੇ ਫਿਰ।
ਚਲੋ ਜੀ,
ਲੈ ਸੱਜਣੋ, ਬੂਰੀ ਦੀ ਚਵਾਈ ਕਰ ਸਕਦੇ ਜੇ ਇੱਕ ਬੂਰੀ ਝੋਟੀ ਦੀ ਬਾਹਲੀ ਆਸਲ ਚਵਾਈ ਆ, ਫੁੱਲ ਠੋਸ ਆ।
ਜਮੀ ਪੋਲੀ ਵੀਰੇ, ਮੋਟੀ ਜਮਾਂ ਐਨ ਦੇਖੋ ਤੁਸੀਂ,
ਪਿਛਲਿਆਂ ਚੋਂ ਵੀ ਮਾਰ ਦੇ ਬਾਈ, ਪਿਛਲਿਆਂ ਚੋਂ ਵੀ ਮਾਰ ਦੋ। ਥਣ ਹੈ ਨਾ ਮੁੱਠੀ ਵਾਲਾ, ਮੋਟਾ ਥਣ ਨਹੀਂ ਹੈਗਾ। ਇੱਥੋਂ ਕਰ ਸਕਦੇ ਚੈੱਕ।
ਆਹ ਦੇਖੋ ਜੀ,
ਬਾਹਲੀ ਪੋਲੀ ਚਵਾਈ ਦਾ। ਬਸ ਛੱਡ ਦੇ ਉਸਤਾਦ, ਛੱਡ ਦੇ ਛੱਡ ਦੇ ਛੱਡ ਦੇ। ਅਸਲੇ ਆ ਕੰਮ ਜਮਾ।
ਜੀ ਇਹ ਨਹੀਂ ਕਰਦਾ ਹਟਣ ਨੂੰ।
ਠੀਕ ਹੈ ਗੱਲ। ਤੇ ਇਹ ਬਾਈ ਕਹਿੰਦਾ ਦੇਣੀ ਆ 1,55,000 ਦੀ। ਤੇ ਬਾਕੀ ਝੋਟੀ ਕੇਰਾਂ ਗਹਿਰੀ ਹੋਰ ਕਰਾ ਦੇ ਚੈੱਕ। ਥਣ ਥੁਣ ਐਨ ਰੱਖ ਲਿਆ ਜਮਾ ਮੁੱਠੀ ਵਾਲਾ। ਤੇ ਹੁਣ ਛੱਡ ਲਾ ਲਾਸਟ ਵਾਲੀ ਝੋਟੀ ਦਾ ਬੱਚਾ, ਚਵਾਈ ਤੁਹਾਨੂੰ ਉਹਦੀ ਵੀ ਦਿਖਾ ਦਿੰਦੇ ਆ।
ਆ ਜਾ,
ਲੈ ਸੱਜਣੋ, 2 ਨੰਬਰ ਵਾਲੀ ਝੋਟੀ ਦੀ ਚਵਾਈ ਕਰ ਸਕਦੇ ਆ ਚੈੱਕ। ਨਾਲ ਆ ਗਈ ਕੱਟੀ।
ਚਵਾਈ ਤਾਂ ਬਾਹਲੀ ਸਿਰੇ ਦੇ ਵੀਰੇ, ਮੋਟੀ ਤੇ ਪੋਲੀ ਦੇਖ ਜਮਾਂ।
ਚਵਾਈ ਬਿਲਕੁਲ ਪੋਲੀ ਤੇ ਮੋਟੀ। ਤੇ ਪਿਛਲੇ ਥਣਾਂ 'ਚ ਵੀ ਮਾਰ ਦੋ ਜੀ। ਐਨ ਆ ਗਈ ਫੋਕੀ ਚਵਾਈ ਕਹਿੰਦੇ ਨੇ ਜਿਹਨੂੰ, ਆਸਲ ਚਵਾਈ ਜਮਾ ਠੋਸ
ਲਵੇ ਹੋ ਕੇ ਦਿਖਾ ਦੇ ਵੀਰੇ ਜਮਾਂ ਨੂੰ।
ਆ। ਵਿਊ ਕਰਕੇ ਦਿਖਾ ਦੇ, ਕੋਈ ਗੱਲ ਨਹੀਂ, ਤਸੱਲੀ ਕਰਾਉਣੀ ਆ ਭਰਾਵਾਂ ਦੀ ਹਰੇਕ ਪੱਖ ਤੋਂ। ਇਹਦਾ ਕੀ ਦੱਸਿਆ ਦੀ ਕੋਲੋਂ ਲੈਣ ਦੇਣਾ?
ਨਾ ਇਹ ਤਾਂ ਕਾਹਨੂੰ ਇੱਕ ਇਹ ਮੁੱਲ ਤਾਂ ਇਹਦਾ 1.55 ਜੀ, 1.45 ਦੀ ਹਾਂ ਨਾ ਹੀ ਹੈ।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 1.45 ਦੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ।
ਦੇਖੋ ਜੀ।
ਧੰਨਵਾਦ ਜੀ।